ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਲਗਾਤਾਰ ਲੋਕਾਂ ਦੇ ਭਲੇ ਲਈ ਵੱਖੋ ਵੱਖਰੀਆਂ ਸਕੀਮਾਂ ਲੈ ਕੇ ਆਉਂਦੀ ਰਹੀ ਹੈ। ਇਸ ਵਾਰ ਨਵੀਂ ਸਕੀਮ ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਉਹ ਪੰਜ ਲੱਖ ਦੀ ਸੀਗੀ, ਉਹਨੂੰ ਦਸ ਲੱਖ ਕਰ ਦਿੱਤਾ ਗਿਆ ਤੇ ਜਿਹਦੀ ਸ਼ੁਰੂਆਤ ਪੰਦਰਾਂ ਜਨਵਰੀ ਤੋਂ ਹੋਣੀ ਹੈ। ਲੇਕਿਨ ਭਾਜਪਾ ਕਹਿ ਰਹੀ ਹੈ ਕਿ ਪਹਿਲਾਂ ਵਾਲੀ ਸਕੀਮਾਂ ਦੀ ਤਰ੍ਹਾਂ ਇਹ ਵੀ ਸਕੀਮ ਹੈ ਜਿਹੜੀ ਫਲॉਪ ਹੋਣ ਵਾਲੀ ਹੈ, ਇਹ ਚੱਲਣੀ ਨਹੀਂ ਹੈ। ਆਖਿਰ ਦੇ ਵਿੱਚ ਕਿਉਂ ਨਹੀਂ ਚੱਲਣੀ, ਕੀ ਕਾਰਨ ਨੇ? ਮੇਰੇ ਨਾਲ Manoranjan Kalia ਮੌਜੂਦ ਨੇ। ਤੁਸੀਂ ਕਹਿ ਰਹੇ ਹੋ ਇਹ ਸਕੀਮ ਵੀ ਫਲॉਪ ਹੋਣ ਵਾਲੀ ਹੈ, ਉਹ ਕਿਉਂ ਹੋਣ ਵਾਲੀ, ਕੀ ਕਾਰਨ ਨੇ ਇਸ ਜਿਹਨਾਂ ਨਾਲ ਇਹ ਸਕੀਮ ਬੰਦ ਹੋਣੀ ਹੈ?
ਗੱਲ ਇਹ ਕਿ ਜਿਸ ਤਰ੍ਹਾਂ ਦੀ ਅਨਾਉਂਸ ਹੋਈ ਹੈ, ਉਹ ਡਾਊਟਸ ਕ੍ਰੀਏਟ ਕਰ ਰਹੀ ਹੈ, ਕਿਉਂਕਿ ਦੋ ਜਨਵਰੀ ਨੂੰ ਇੱਕ ਐਮ ਓ you sign ਕੀਤਾ ਗਿਆ
ਜੀ।
ਔਰ ਉਹ 'ਚ ਅਨਾਉਂਸਮੈਂਟ ਇਹ ਕੀਤੀ ਗਈ ਕਿ ਦਸ ਲੱਖ ਦੀ ਕੈਸ਼ਲੈਸ ਇੰਸ਼ੋਰੈਂਸ ਹੋਏਗੀ, ਤਿੰਨ ਕਰੋੜ ਲੋਕ ਨੂੰ ਕਵਰ ਕਰੇਗੀ, ਯਾਨੀ ਕਿ ਪੈਂਹਠ ਹਜ਼ਾਰ ਫੈਮਲੀਜ਼ ਨੂੰ, ਔਰ ਇਹ ਸਕੀਮ punjab ਔਰ ਚੰਡੀਗੜ੍ਹ 'ਚ ਅਪਲਾਈ ਹੋਏਗੀ।
ਜੀ। ਜੀ।
ਔਰ ਇਹਦੇ ਲਈ ਇੱਕ ਐਮ ਓ ਯੂ ਜਿਹੜਾ ਸਾਈਨ ਕੀਤਾ, ਉਹ ਕੀਤਾ United India Insurance Company Limited ਔਰ ਸਟੇਟ ਹੈਲਥ ਏਜੰਸੀ ਦੇ ਵਿੱਚ ਸਾਈਨ ਕੀਤਾ ਗਿਆ।
ਵਿੱਚ
ਔਰ ਇਸ ਦੇ ਵਿੱਚ ਕੋਈ ਇਨਕਮ ਕ੍ਰਾਈਟੀਰੀਆ ਨਹੀਂ ਰੱਖਿਆ ਗਿਆ। ਔਰ ਇਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਬਈ ਬਾਈ ਸੌ ਪ੍ਰੋਸੀਜਰ ਐਂਡ ਸਰਜਰੀਜ਼ ਜਿਹੜੀਆਂ ਕਵਰ ਕਰੇਗੀ, ਔਰ ਜਿਹੜਾ ਹੈਗਾ ਕਿ ਵੀ ਗੌਰਮੈਂਟ EMPLOYEES ਨੂੰ ਵੀ ਜਿਹੜਾ ਉਹ ਰਿਟਾਇਰਡ ਰਿਟਾਇਰੀਜ਼ ਨੂੰ ਵੀ ਦਿੱਤਾ ਜਾਏਗਾ।
ਹੂੰ। ਜੀ।
On the face of it ਤਾਂ ਬੜੀ ਵਧੀਆ ਲੱਗਦੀ ਹੈ, ਤੇ ਲੇਕਿਨ ਜਦੋਂ ਤੁਸੀਂ ਧਿਆਨ ਨਾਲ ਦੇਖੋਗੇ ਫਿਰ ਹੁੰਦਾ ਕਿ ਵੀ ਇਹ ਚੱਲੂਗੀ ਸਕੀਮ, ਲਾਗੂ ਹੋ ਪਾਏਗੀ ਗਰਾਊਂਡ 'ਤੇ ਪੰਦਰਾਂ ਜਨਵਰੀ ਤੋਂ ਬਾਅਦ?
ਹੂੰ।
ਕਿਉਂਕਿ ਇਹ ਸਕੀਮ ਲਿੱਤੀ ਹੈ ਇਹਨਾਂ ਨੇ ਤਾਮਿਲਨਾਡੂ ਤੋਂ।
ਠੀਕ ਹੈ।
ਤਾਮਿਲਨਾਡੂ 'ਚ ਦੋ ਹਜ਼ਾਰ ਨੌ ਤੋਂ ਲਾਗੂ ਹੈ ਔਰ ਉੱਥੇ ਜਿਹੜੀ ਸਕੀਮ ਹੈਗੀ ਹੈ, ਉੱਥੇ ਇੱਕ ਕਰੋੜ ਅੜਤਾਲੀ ਲੱਖ ਫੈਮਲੀਜ਼ 'ਤੇ ਅਪਲਾਈ ਹੋ ਰਹੀ ਹੈ।
ਠੀਕ ਹੈ।
ਔਰ ਇਹਦੇ 'ਚ ਇਨਕਮ ਕ੍ਰਾਈਟੀਰੀਆ ਉਹਨਾਂ ਰੱਖਿਆ ਕਿ ਐਨੂਅਲ ਇਨਕਮ ਜਿਹਨਾਂ ਦੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਹੈ, ਉਹਨਾਂ ਨੂੰ ਅਪਲਾਈ ਕੀਤੀ ਜਾਏਗੀ ਔਰ ਪੰਜ ਲੱਖ ਦਾ ਇੰਸ਼ੋਰੈਂਸ ਕਵਰ ਹੋਏਗਾ।
ਠੀਕ ਹੈ।
ਔਰ ਉੱਥੇ ਏਜੰਸੀ ਹੈਗੀ ਹੈ United India Insurance Company Limited, ਪੰਜ ਲੱਖ ਦਾ ਕਵਰ ਦੇ ਰਹੀ ਹੈ।
ਹੂੰ।
ਪੰਜ ਲੱਖ ਦਾ ਇੰਸ਼ੋਰੈਂਸ ਕਵਰ ਦਾ ਮਤਲਬ ਇਹ ਹੈ ਕਿ ਪੰਜ ਲੱਖ ਦੇ ਇੰਸ਼ੋਰੈਂਸ ਕਵਰ ਦੇ ਲਈ ਪ੍ਰੀਮੀਅਮ ਤਾਮਿਲਨਾਡੂ ਗੌਰਮੈਂਟ ਦੇਗੀ ਔਰ ਕਲੇਮ ਸਾਰਾ ਦੇਗੀ United India Insurance Company Limited, right?
ਪੰਜ ਲੱਖ ਠੀਕ ਹੈ।
ਹੁਣ ਇੱਥੇ ਕੀ ਹੈ? ਇੱਥੇ ਹੈਗਾ ਕਿ ਅਪ ਟੂ ਇੱਕ lakh United India Insurance Company cover ਦੇਗੀ ਤੇ ਨੌ ਲੱਖ ਰੁਪਏ ਜੇ ਉਸ ਤੋਂ ਵੱਧ ਹੋਏਗਾ, ਉਹ ਸਟੇਟ ਹੈਲਥ ਏਜੰਸੀ ਦੇਗੀ।
ਹੂੰ।
ਇਹਦਾ ਮਤਲਬ ਇਹ ਹੈ ਕਿ ਜਿਹੜੀ ਬੇਸਿਕਲੀ ਇੰਸ਼ੋਰੈਂਸ ਜਿਹੜੀ ਕਹਿ ਰਹੇ ਕਿ ਦਸ ਲੱਖ ਦੀ ਇੰਸ਼ੋਰੈਂਸ ਹੈਗੀ ਹੈ, ਉਹ ਇੱਕ ਲੱਖ ਦੀ ਇੰਸ਼ੋਰੈਂਸ ਹੈ ਤੇ ਕਵਰ ਵੀ ਜਿਹੜਾ ਹੈਗਾ ਇੰਸ਼ੋਰੈਂਸ ਇੰਸ਼ੋਰੈਂਸ ਕਵਰ ਇੱਕ ਲੱਖ ਦਾ ਹੈ ਤੇ ਇੰਸ਼ੋਰੈਂਸ ਪ੍ਰੀਮੀਅਮ ਵੀ ਇੱਕ ਲੱਖ ਦਾ ਦਿੱਤਾ ਜਾਊਗਾ। ਸਮਝ ਗਏ ਨਾ?
ਨਹੀਂ ਕਾਲੀਆ ਸਾਹਿਬ, ਇਹਦੇ ਚ ਥੋੜਾ ਕਲੀਅਰ ਕਰੋ, ਜੋ ਆਮ ਲੋਕਾਂ ਨੂੰ ਦਸ ਲੱਖ ਵੀ ਮਿਲੂਗਾ।
ਮੇਰੀ ਗੱਲ ਮੈਂ ਮੇਰੀ ਮੈਂ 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 ਮੇਰੀ ਗੱਲ ਸੁਣੋ ਨਾ। ਬੇਸਿਕਲੀ ਇੰਸ਼ੋਰੈਂਸ ਜਿਹੜੀ ਹੁੰਦੀ ਨਾ ਇੰਸ਼ੋਰੈਂਸ, ਉਹ ਇੰਸ਼ੋਰੈਂਸ ਕੰਪਨੀ ਦਿੰਦੀ ਅੰਦਰ ਅੰਡਰ ਦਾ ਐਕਟ।
ਜੀ, ਰਾਈਟ,
ਉਹ ਮੈਂ ਕੋਈ ਤੁਸੀਂ ਖੜੇ ਹੋ ਕੇ ਕਹਿ ਦਿਓ ਕਿ ਮੈਂ ਆ ਕੰਪਨਸੇਟ ਕਰੂੰਗਾ, ਇੰਸ਼ੋਰੈਂਸ ਨਹੀਂ ਗਿਣੀ ਜਾਊਗੀ, ਉਹ ਉਹ ਕੰਪਨਸੇਸ਼ਨ ਗਿਣੀ ਜਾਊਗੀ।
ਹੁਣ ਸਵਾਲ ਇਹ ਹੈ, ਜਦੋਂ ਇਹਨਾਂ ਨੇ ਕਿਹਾ ਕਿ ਇੰਸ਼ੋਰੈਂਸ ਦਊਗੀ, ਇੰਸ਼ੋਰੈਂਸ ਕੰਪਨੀ ਦੇਗੀ ਨਾ, ਉਹ ਇੰਸ਼ੋਰੈਂਸ ਕੋਈ ਹੋਰ ਬੰਦਾ ਨਹੀਂ ਦੇ ਸਕਦਾ। ਹੁਣ ਜੇ ਸੈਟ ਆਫ ਕਰਨਾ ਹੈ, ਸਟੇਟ ਨੇ ਕਰਨਾ, ਤੇ ਸਟੇਟ ਹੈਲਥ ਏਜੰਸੀ ਨੌ ਲੱਖ ਰੁਪਏ ਦੇਗੀ, ਉਹ ਆਏਗਾ ਕਿੱਥੋਂ? ਸਟੇਟ ਹੈਲਥ ਏਜੰਸੀ ਦਾ ਮਤਲਬ ਕੀ ਹੈ? ਪੰਜਾਬ ਸਰਕਾਰ। ਪੰਜਾਬ ਸਰਕਾਰ ਤਾਂ ਪਹਿਲਾਂ ਹੀ ਕਰਜ਼ੇ ਨਾਲ ਡੁੱਬੀ ਹੋਈ ਹੈ।
ਨਹੀਂ ਬਟ ਰਾਈਟ
ਪੰਜਾਬ ਸਰਕਾਰ ਪੰਜਾਬ ਸਰਕਾਰ ਤਾਂ ਪਹਿਲਾਂ ਹੀ ਕਰਜ਼ੇ ਡੁੱਬੀ ਹੋਈ ਹੈ। ਚਾਰ ਲੱਖ ਕਰੋੜ ਰੁਪਇਆ ਕਰਜ਼ਾ ਹੈਗਾ ਅੱਜ। ਅਸੀਂ ਤੁਸੀਂ ਦੇਖੋ ਕਿ ਵੀ ਪ੍ਰਤੀ ਵਿਅਕਤੀ ਕਰਜ਼ਾ ਇੱਕ ਲੱਖ ਤੇਈ ਹਜ਼ਾਰ ਦੋ ਸੌ ਚੁਹੱਤਰ ਰੁਪਈਏ ਹੈ, ਜਿਹੜਾ ਕਿ ਸਾਰੇ ਪ੍ਰਦੇਸ਼ਾਂ ਦੇ ਵਿੱਚ ਇੰਡੀਆ ਦੇ ਵਿੱਚ ਹਾਈਐਸਟ ਹੈ। ਅੱਜ ਤੁਸੀਂ ਟੋਟਲ that ਜਿਹੜਾ ਹੈਗਾ punjab ਜਿਹੜਾ ਹੈਗਾ ਚਾਲੀ ਪੁਆਇੰਟ ਪੈਂਤੀ percent of the G S D P ਹੈ, ਤੇ ਤੁਸੀਂ ਤਾਂ ਜਿੱਥੇ ਕਰਜ਼ੇ ਡੁੱਬੇ ਪਏ, ਹਾਲੇ ਹੋਰ ਕਰਜ਼ਾ ਦੇਣਾ। ਹਾਲੇ ਹਾਲੇ ਤਾਂ ਤੁਸੀਂ ਦਸ ਹਜ਼ਾਰ ਪੰਜ ਸੌ ਕਰੋੜ ਰੁਪਏ ਦਾ P S P C L ਦਾ ਦੇਣਾ, ਇਲੈਕਟ੍ਰਿਸਿਟੀ ਸਬਸਿਡੀ ਦਾ, ਉਹ ਨਹੀਂ ਦਿੱਤਾ ਗਿਆ ਹੈ। ਫਿਰ ਤੁਸੀਂ ਚਾਰ ਸਮੈਸਟਰ ਦਾ ਡੀ ਏ ਦੀਆਂ ਇੰਸਟਾਲਮੈਂਟਸ ਜਿਹੜੀਆਂ ਹੈਗੀਆਂ ਦੋ ਸਾਲ ਦੀਆਂ, ਉਹ ਦੇਣ ਵਾਲੀਆਂ ਬਾਕੀ ਪਈਆਂ ਹੈਗੀਆਂ। ਫਿਰ old age pension, widow pension ਤਿੰਨ ਮਹੀਨੇ ਦੀਆਂ ਉਹ ਨਹੀਂ ਦਿੱਤੀਆਂ ਹੈਗੀਆਂ। ਤੇ ਇਹ ਜਿਹੜਾ ਨਵਾਂ ਤੁਸੀਂ ਲਓਗੇ, ਕਿੱਥੋਂ ਪੈਸੇ ਆਉਣਗੇ ਇਹ ਜੇ ਤੁਸੀਂ ਹੋਰ ਕਰਜ਼ਾ ਚੁੱਕੋਗੇ? ਸਵਾਲ ਤਾਂ ਇਸੇ ਗੱਲ ਦਾ ਹੈ ਨਾ। ਤੇ ਆਪਾਂ ਜਿਹੜਾ ਕਹਿ ਰਹੇ ਹਾਂ, ਆਪਾਂ ਜਨਤਾ ਨੂੰ ਗੁੰਮਰਾਹ ਕਰ ਰਹੇ ਹਾਂ ਕਿ ਵੀ ਅਸੀਂ ਕਵਰ ਤਾਂ ਦੇ ਰਹੇ ਹਾਂ ਇੱਕ ਲੱਖ ਦਾ ਤੇ ਕਹਿ ਰਹੇ ਦਸ ਲੱਖ।
ਨਹੀਂ, ਬਟ ਜਦੋਂ ਕਾਲੀਆ ਸਾਹਿਬ ਕਲੀਅਰ ਕਰੋ ਥੋੜ੍ਹਾ ਜਿਹਾ, ਜਦੋਂ ਐਮ ਓ you sign ਹੋਇਆ ਹੈਗਾ ਆਲਰੇਡੀ, ਠੀਕ ਹੈ, ਗਵਰਨਮੈਂਟ ਕਿੱਥੋਂ ਮਰਜ਼ੀ ਪੈਸਾ ਲੈ ਕੇ ਆਵੇ, ਬਟ ਉਹ ਇੰਸ਼ੋਰੈਂਸ ਕੰਪਨੀ ਨੂੰ
ਪਰ ਹਾਂਜੀ, ਪਹਿਲਾਂ ਲੈ ਕੇ ਕਿੱਥੋਂ ਆਉਣੀ ਹੈ ਜਦ ਪਹਿਲਾਂ ਹੀ ਕਰਜ਼ੇ ਦਾ ਅੱਗੇ ਪਹਿਲਾਂ ਨਹੀਂ ਦਿੱਤਾ ਜਾ ਰਿਹਾ?
ਰਾਈਟ।
ਭਾਈ ਸਾਹਿਬ, ਤੁਹਾਡੀ ਜੇਬ 'ਚ ਪੈਸੇ ਹੀ ਹੈ ਨਹੀਂ, ਤੁਸੀਂ ਤਾਂ ਕਹਿੰਦੇ ਕਿ ਹੋਰ ਪੈਸੇ ਦੇਵਾਂਗੇ ਤੁਹਾਨੂੰ। ਜਦ ਤੁਸੀਂ ਪਹਿਲੇ ਨਹੀਂ ਪੈਸੇ ਦਿੱਤੇ ਤੇ ਅਗਲਾ ਕਿੱਥੋਂ ਦੇ ਦੋਗੇ? ਗੱਲ ਤਾਂ ਇਸ ਗੱਲ ਦੀ ਹੈ।
ਬਟ ਇਹਦੇ ਵਿੱਚ ਕੁਝ ਲੋਕਾਂ ਦਾ ਇਹ ਵੀ ਵਿਊ ਹੈਗਾ ਕਿ ਅਗਰ ਲੋਕਾਂ ਦੇ ਹਿੱਤ ਦੇ ਵਿੱਚ ਫੈਸਲਾ ਹੋ ਰਿਹਾ, ਪਹਿਲਾਂ ਜਦੋਂ ਆਲਰੇਡੀ ਕਰਜ਼ਾ ਹੋਰ ਚੀਜ਼ਾਂ ਲਈ ਲੈ ਕੇ ਆ ਰਹੇ ਨੇਗੇ।
ਮੈਂ ਭਾਈ ਸਾਹਿਬ ਭਾਈ ਸਾਹਿਬ ਮੈਂ ਮੈਂ ਇਹਦੇ ਬਾਰੇ 'ਚ ਕੋਈ ਇਹ ਥੋੜ੍ਹੀ ਕਹਿਣਾ ਕਿ ਵੀ ਮੈਂ ਤਾਂ ਕਹਿ ਰਿਹਾ ਬਹੁਤ ਸੋਹਣੀ ਸਕੀਮ ਹੈ, ਲੇਕਿਨ ਇੰਪਲੀਮੈਂਟ ਨਹੀਂ ਹੋਣੀ, ਮੈਂ ਇਹ ਕਹਿ ਰਿਹਾ। ਫਿਰ ਦੂਸਰੀ ਗੱਲ, ਤੁਸੀਂ ਕਹਿ ਰਹੇ ਹੋ ਕਿ ਵੀ punjab ਤੇ ਚੰਡੀਗੜ੍ਹ ਦੇ ਵਿੱਚ, ਹੁਣ ਚੰਡੀਗੜ੍ਹ ਜਿੱਥੇ ਤੱਕ ਸਵਾਲ ਇਹ ਹੈਗਾ ਯੂਨੀਅਨ ਟੈਰੀਟਰੀ ਹੈ, ਠੀਕ ਹੈ ਕਿ punjab ਦਾ ਕਲੇਮ ਹੈ ਚੰਡੀਗੜ੍ਹ punjab ਨੂੰ ਮਿਲਿਆ ਹੋਇਆ, ਉੱਨੀ ਸੌ ਸੱਤਰ ਦੇ ਵਿੱਚ ਅਨਾਉਂਸ ਕੀਤਾ ਸੀ ਅਵਾਰਡ ਕਿ ਚੰਡੀਗੜ੍ਹ punjab ਦਾ ਹੈਗਾ, ਤੇ ਜਦ ਤੱਕ ਅਰੇਂਜਮੈਂਟ ਹਰਿਆਣਾ ਸਰਕਾਰ ਆਪਣੀ ਕੈਪੀਟਲ ਨਹੀਂ ਬਣਾ ਲੈਂਦੀ ਤਦ ਤੱਕ ਇੱਥੇ ਇਕੱਠੀਆਂ ਸਰਕਾਰਾਂ ਚੱਲਣਗੀਆਂ ਤੇ ਉਦ ਤੱਕ ਯੂਨੀਅਨ ਟੈਰੀਟਰੀ ਰਹੇਗੀ। ਜਦ ਤੱਕ ਯੂਨੀਅਨ ਟੈਰੀਟਰੀ ਹੈ ਤੇ ਤੁਸੀਂ ਸਟੇਟ ਦਾ ਰੈਵਨਿਊ ਸਟੇਟ ਦੇ ਬਾਹਰ ਨਹੀਂ ਖਰਚ ਕਰ ਸਕਦੇ, ਤੁਸੀਂ ਚੰਡੀਗੜ੍ਹ ਨਹੀਂ ਖਰਚ ਸਕਦੇ, ਗੈਰ ਕਾਨੂੰਨੀ ਹੈ। ਉੱਥੇ ਆਪਣਾ ਰੈਵਨਿਊ ਜਨਰੇਸ਼ਨ ਔਰ ਐਕਸਪੈਂਡੀਚਰ ਦਾ ਆਪਣਾ ਸਿਸਟਮ ਹੈਗਾ ਉੱਥੇ। ਤੇ ਤੁਸੀਂ ਕੱਲ੍ਹ ਨੂੰ ਤੁਸੀਂ ਕਹੋਗੇ ਵੀ ਦਿੱਲੀ ਵਿੱਚ ਅਸੀਂ ਇੰਸ਼ੋਰੈਂਸ ਕਵਰ ਦੇਣਾ, ਇਹ ਕਿੱਦਾਂ ਦੇ ਲੈਣਗੇ?
ਬਟ
punjab ਦੇ ਪੈਸਾ ਦਾ punjab ਦੇ ਲੋਕਾਂ ਦੀ ਖਰਚ ਹੋਣਾ।
ਇਹਦੇ ਵਿੱਚ ਇੱਕ ਹੋਰ ਚੀਜ਼ ਹੈ, ਉਹ ਚੰਡੀਗੜ੍ਹ ਦੇ ਲੋਕਲ ਪੀਪਲਸ ਲਈ ਨਹੀਂ ਹੈ, ਜਿਹੜੇ punjab ਦੇ ਰੈਜ਼ੀਡੈਂਟ, ਜਿਨ੍ਹਾਂ ਕੋਲ punjab ਦਾ ਆਧਾਰ ਕਾਰਡ ਹੈ, ਫਿਲਹਾਲ ਕੁਝ ਸਮੇਂ ਲਈ ਚੰਡੀਗੜ੍ਹ ਦੇ ਵਿੱਚ ਰਹਿ ਰਹੇ ਨੇ, ਉਹਨਾਂ ਲਈ ਇੰਪਲੀਮੈਂਟ ਹੈ।
ਭਾਈ ਸਾਹਿਬ, ਮੇਰੀ ਗੱਲ ਸੁਣੋ, ਜਿਹੜਾ ਤਾਂ ਚੰਡੀ ਜਿਹੜਾ ਤਾਂ punjab ਦਾ ਵੋਟਰ, ਉਹਦੀ ਵੋਟਰ ਲਿਸਟ punjab ਦੀ ਹੋਏਗੀ ਨਾ, ਉਹ ਚੰਡੀਗੜ੍ਹ ਤਾਂ ਹੋ ਹੀ ਨਹੀਂ ਸਕਦੀ।
ਰਾਈਟ ਰਾਈਟ ਬਟ ਚੰਡੀਗੜ੍ਹ ਰਹਿ ਜਾਏਗਾ ਕੁਝ ਸਮੇਂ ਲਈ।
ਮੇਰੀ ਨਾ ਰਹਿ ਰਹਿ ਰਹਿਣ ਨੂੰ ਨਹੀਂ ਗੱਲ, ਫਿਰ ਤਾਂ ਵੋਟਰ ਲਿਸਟ ਦੇ ਹਿਸਾਬ ਨਾਲ ਪੈਣਾ, ਉਹ ਤਾਂ ਫਿਰ ਤਾਂ punjab 'ਚ ਹੀ ਰਹੇਗਾ ਨਾ। ਤੁਸੀਂ ਗੱਲ ਸੁਣੋ, ਉਹ ਉਹਨਾਂ ਨੇ ਗੱਲ ਕੀ ਹੈ ਕਿ ਟੋਟਲ ਚੰਡੀਗੜ੍ਹ, ਉਹਨਾਂ ਨੇ ਇਹ ਨਹੀਂ ਕਿਹਾ punjab ਸਰਕਾਰ ਦੇ EMPLOYEES ਨੂੰ।
ਜਿਹੜੇ ਉੱਥੇ ਰਹਿ ਰਹੇ ਆ। ਇਹ ਤੁਸੀਂ ਕਹਿ ਰਹੇ ਹੋ, ਜਿਹੜਾ ਤੁਸੀਂ ਪ੍ਰੈਸ ਨੋਟ ਪੜ੍ਹੋ, ਉਹਦੇ 'ਚ ਜਿਹੜਾ ਅਖਬਾਰਾਂ 'ਚ ਵੀ ਆਇਆ, ਉਹ ਇਹ ਆਇਆ ਕਿ ਚੰਡੀਗੜ੍ਹ ਔਰ punjab ਕਵਰ ਕੀਤਾ ਜਾਊਗਾ, ਸਾਰਾ ਚੰਡੀਗੜ੍ਹ, ਸਾਰਾ punjab. ਅਤੇ ਤੁਸੀਂ ਤੁਸੀਂ punjab ਦਾ ਰੈਵਨਿਊ punjab ਤੋਂ ਬਾਹਰ ਨਹੀਂ ਖਰਚ ਸਕਦੇ। ਗੱਲ ਇਸ ਗੱਲ ਦੀ ਹੈ, ਗੈਰ ਕਾਨੂੰਨੀ ਹੈ। punjab ਦੇ ਲੋਕਾਂ ਦਾ ਟੈਕਸ ਦਾ ਪੈਸਾ ਜਿਹੜਾ ਕਲੈਕਸ਼ਨ ਹੁੰਦਾ, ਉਹ punjab ਦੇ ਹਿੱਤ ਲਈ ਖਰਚ ਹੁੰਦਾ, ਨਾ ਕਿ ਬਾਹਰ ਖਰਚ ਕਰ ਸਕਦੇ ਹੋ।
ਤੁਹਾਡੇ ਕਹਿਣ ਦਾ ਮਤਲਬ ਇਹ ਸਕੀਮ ਲਾਗੂ ਨਹੀਂ ਹੋਣੀ, ਇਹ ਫਲੋਪ ਹੋ ਜਾਣੀ ਹੈ ਕੁਛ ਸਮੇਂ।
ਭਾਈ ਸਾਹਿਬ, ਜਦ ਪੈਸੇ ਹੀ ਹੈ ਨਹੀਂ ਤੁਹਾਡੀ ਜੇਬ 'ਚ, ਪੈਸੇ ਹੀ ਹੈ ਨਹੀਂ ਜਿੰਨਾ ਤੁਸੀਂ ਵਾਅਦਾ ਕਰ ਰਹੇ ਹੋ। ਇਹ ਉਸੇ ਤਰ੍ਹਾਂ ਦਾ ਵਾਅਦਾ ਜਿੱਦਾਂ ਦੀ ਗਰੰਟੀ ਇਹਨਾਂ ਨੇ ਦੋ ਹਜ਼ਾਰ ਬਾਈ 'ਚ ਕੀਤੀਆਂ ਸੀਗੀਆਂ। ਹਜ਼ਾਰ ਰੁਪਈਆ ਮਿਲ ਗਿਆ ਮਹਿਲਾਵਾਂ ਨੂੰ, ਚਾਰ ਸਾਲ ਹੋ ਗਏ, ਪੰਜਵਾਂ ਸਾਲ ਸ਼ੁਰੂ ਹੋ ਗਿਆ, ਹਜ਼ਾਰ ਰੁਪਇਆ ਮਹੀਨਾ ਦੇਵਾਂਗੇ, ਮਿਲ ਗਿਆ? ਨਹੀਂ ਮਿਲਿਆ। ਅਤੇ ਹੁਣ ਜਿਹੜਾ ਨਵਾਂ ਇੱਕ ਵਾਅਦਾ ਕਰ ਗਿਆ, ਕਿਉਂਕਿ ਇਲੈਕਸ਼ਨ ਆ ਗਿਆ, ਅਸੀਂ ਇਹਨੂੰ ਹੋਰ ਵਾਅਦੇ ਬਣਾ ਲਈਏ ਕਿ ਵੀ ਅਸੀਂ ਹੁਣ ਲੋਕਾਂ ਨੂੰ ਫੇਰ ਦੁਬਾਰਾ ਜਿਹੜਾ ਹੈਗਾ ਭਰਮ 'ਚ ਪਾ ਦਈਏ, ਝਾਂਸਾ ਦੇ ਦਈਏ। ਪਰ ਇਹ ਪਬਲਿਕ ਹੈ, ਜਾਣਤੀ ਹੈ, ਹੁਣ ਨਹੀਂ ਧੋਖੇ 'ਚ ਆਉਂਦੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ 'ਚ।
ਕਾਲੀਆ ਸਾਹਿਬ, ਅੱਜ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਜਿਹੜੀ ਦੂਜਾ ਚਰਨ ਸ਼ੁਰੂ ਹੋ ਗਿਆ ਤੇ ਇਹਦੇ ਵਿੱਚ ਕਿਹਾ ਕਿ ਭਈ ਜਿਹੜੇ ਪਹਿਲਾਂ ਨਸ਼ੇ ਕਰਦੇ ਸੀ ਲੋਕ ਛੱਡ ਚੁੱਕੇ ਨੇ, ਉਹ ਬਹਾਦਰ ਤੌਰ ਤੇ ਵੀਰ ਤੌਰ ਤੇ ਬਣ ਕੇ ਹੋਰ ਲੋਕਾਂ ਦਾ ਨਸ਼ੇ ਛੁਡਾਉਣਗੇ। ਇਹਨੂੰ ਕਿਵੇਂ ਦੇਖਦੇ ਹੋ?
ਗੱਲ ਇਹ ਹੈਗਾ ਕਿ ਵੀ ਤੁਸੀਂ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੂੰ ਉਹਨਾਂ ਨੂੰ ਜ਼ਰਾ ਸਲਾਹ ਲੈ ਲਓ। ਉਹ ਕਹਿੰਦੇ ਕਿ ਵੀ ਇਹ ਜਿਹੜਾ ਨਸ਼ੇ ਦਾ, they have become the part of the system. ਇਹ ਆਮ ਆਦਮੀ ਪਾਰਟੀ ਦਾ ਸਿਸਟਮ ਹੀ ਬਣ ਗਿਆ ਦਾ, ਨਸ਼ੇ ਕਰਾਉਣ ਵਾਲਿਆਂ ਦਾ ਵੀ ਵਿੱਚ ਹੀ ਰਲ ਗਏ ਦੇ ਆ, ਚੋਰ ਤੇ ਕੁੱਤੀ ਰਲੇ ਹੋਏ ਆ। ਅਤੇ ਤੁਸੀਂ ਕਹਿੰਦੇ ਹੋ ਨਸ਼ਾ, ਸਵਾਲ ਤਾਂ ਮਰਜ਼ ਬੜਤਾ ਗਿਆ ਦੂਜੀ ਦਵਾ ਕੀ। ਸਵਾਲ ਇਹ ਹੈਗਾ, ਅਸੀਂ ਤਾਂ ਕਿਹਾ ਸੀਗਾ, ਵਾਅਦਾ ਕੀਤਾ ਸੀਗਾ ਕਿ ਸਰਕਾਰ 'ਚ ਆਉਂਦਿਆਂ ਸਾਰ ਇੱਕ ਮਹੀਨੇ ਦੇ ਨਸ਼ਾ ਮੁਕਤ ਕਰ ਦੇਵਾਂਗੇ, ਅਤੇ ਹਾਲ ਤੱਕ ਤਾਂ ਪੰਜਵਾਂ ਸਾਲ ਸ਼ੁਰੂ ਹੋ ਗਿਆ, ਹਾਲ ਤੱਕ ਨਹੀਂ ਹੋਇਆ ਖਤਮ। ਕਿਉਂ ਨਹੀਂ ਹੋਇਆ? ਤੁਸੀਂ ਇਹ ਵਾਅਦਾ ਕੀਤਾ ਸੀ ਇਹਨਾਂ ਨੇ, ਇਲੈਕਸ਼ਨ ਮੈਨੀਫੈਸਟੋ 'ਚ ਹੈਗਾ। ਅਤੇ ਆਪਾਂ ਤਿੰਨਾਂ ਸਾਲਾਂ ਬਾਅਦ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੈਗਾ, ਜਦੋਂ ਤਿੰਨ ਸਾਲ ਪਹਿਲਾਂ ਸੁੱਤੇ ਰਹੇ। ਫਿਰ ਤੁਸੀਂ ਐਸ ਐਮ ਐਸ ਦੇ ਦੁਆਰਾ ਲੋਕਾਂ ਕੋਲੋਂ ਮੰਗਦੇ ਸੀ, ਕੋਈ ਨਸ਼ਾ ਕਰਦਾ, ਕੋਈ ਨਸ਼ਾ ਵੇਚਦਾ, ਸਾਨੂੰ ਇਨਫੋਰਮੇਸ਼ਨ ਦਿਓ। ਇਹਦਾ ਮਤਲਬ ਤੁਹਾਡੇ ਕੋਲ ਕੋਈ ਰਿਕਾਰਡ ਨਹੀਂ ਪੁਰਾਣਾ, ਠੀਕ ਹੈ ਨਾ? ਹੁਣ ਹੁਣ ਅਸੀਂ ਹੁਣ ਸ਼ੁਰੂ ਹੋਏ ਹਾਂ, ਹੁਣ ਕਹਿੰਦੇ ਜਿਹੜੇ ਬੰਦੇ ਨਸ਼ਾ ਮੁਕਤ ਹੋ ਗਏ ਹੁਣ ਉਹ ਛੁਡਾਉਣਗੇ। ਉਹ ਕਿਹੜੇ ਬੰਦੇ ਹੈ ਭਾਈ, ਲਿਸਟ ਦੱਸੋ ਸਾਨੂੰ ਕਿਹੜੇ ਹੈਗੇ ਆ। ਉਹ ਉਸੇ ਤਰ੍ਹਾਂ ਦੀ ਹੈ ਜਿੱਦਾਂ ਦਾ ਕਹਿੰਦੇ ਸੀਗੇ ਕੇਜਰੀਵਾਲ ਨੇ ਕਿਹਾ ਕਿ ਤਰਨ ਤਾਰਨ ਕਹਿੰਦੇ ਗੈਂਗਸਟਰ ਬਾਹਰ ਚੱਲ ਜਾਓ, ਕੱਢ ਦੇਣੇ ਅਸੀਂ ਹਫ਼ਤੇ 'ਚ, ਅਤੇ ਉਹ ਅਸੀਂ ਘੁੰਮਦੇ ਪਏ ਆ, ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਮਾਰਨ ਡਏ ਆ।
ਬੀਤੇ ਦਿਨ ਜਿਹੜਾ ਕਤਲ ਹੋਇਆ punjab ਦੇ ਵਿੱਚ, ਵਿਆਹ ਚੱਲ ਰਿਹਾ ਸੀ, ਸ਼ਰੇਆਮ ਸਰਪੰਚ ਦਾ ਕਤਲ ਹੋਇਆ ਗਾ, ਉਹਨੂੰ ਲੈ ਕੇ ਦਿੱਲੀ ਦੇ ਸੀ ਐਮ ਰੇਖਾ ਗੁਪਤਾ ਨੇ ਵੀ ਕੀਤਾ ਗਾ ਕਿ ਭਾਈ punjab ਦੇ ਵਿੱਚ ਹਾਲਾਤ ਜਿਹੜੇ ਹੈਗੇ ਨੇ ਬਹੁਤ ਬੁਰੇ ਹੋ ਚੁੱਕੇ ਨੇ। ਇਹ ਕਿਵੇਂ ਲੱਗਦਾ, ਕਿਉਂਕਿ ਉਹ ਜਿਹੜਾ ਸਰਪੰਚ ਸੀ ਸਾਬਕਾ, ਉਹ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀਗੇ।
ਕੱਲ੍ਹ ਆਮ ਆਦਮੀ ਪਾਰਟੀ ਦਾ ਸਰਪੰਚ, ਆਮ ਆਦਮੀ ਪਾਰਟੀ ਦਾ ਵਿਧਾਇਕ ਉੱਥੇ, ਆਮ ਆਦਮੀ ਪਾਰਟੀ ਸਰਕਾਰ ਹੈ। ਗੈਂਗਸਟਰ ਆਉਂਦੇ ਆ, ਮਾਰ ਕੇ ਚਲੇ ਜਾਂਦੇ ਆ। ਇਹੋ ਹੀ ਗੈਂਗਸਟਰ ਆ ਜਿਹਨਾਂ ਨੂੰ ਕਿਹਾ ਸੀ ਅਸੀਂ ਇੱਕ ਹਫ਼ਤੇ 'ਚ ਕੱਢ ਦੇਵਾਂਗੇ। ਕੇਜਰੀਵਾਲ ਸਾਹਿਬ ਕਿਉਂ ਨਹੀਂ ਨਿਕਲੇ? ਤਰਨ ਤਾਰਨ 'ਚ ਕਿਹਾ ਸੀ ਬਾਈ ਇਲੈਕਸ਼ਨ 'ਚ ਕੱਢ ਦੇਵਾਂਗੇ, ਕਿਉਂ ਨਹੀਂ ਨਿਕਲੇ? ਗੈਂਗਸਟਰ ਦੋ ਹਜ਼ਾਰ ਬਾਈ ਤੋਂ ਪਹਿਲਾਂ ਕੋਈ ਸ਼ਬਦ ਨਹੀਂ ਹੁੰਦਾ ਸੀ ਇੱਥੇ punjab 'ਚ, ਇਹ ਪੈਦਾ ਹੀ ਇਹਨਾਂ ਵੇਲੇ ਹੋਇਆ।
ਇਹਨਾਂ ਨੇ ਕੀਤੇ ਆ।
BJP ਸਤਾਈ ਨੂੰ ਲੈ ਕੇ ਦਾਅਵਾ ਕਰਦੀ ਹੈ ਕਿ ਸਾਡਾ ਸਭ ਤੋਂ ਪਹਿਲਾਂ ਕੰਮ ਇਹ ਹੋਊਗਾ ਕਿ ਅਸੀਂ punjab ਨੂੰ ਨਸ਼ਾ ਮੁਕਤ ਤੇ ਗੈਂਗਸਟਰ ਮੁਕਤ ਕਰਨਾ ਹੈਗਾ, ਤੇ ਛੱਬੀ ਸ਼ੁਰੂ ਹੋ ਚੁੱਕਿਆ, ਸਤਾਈ ਨੇੜੇ ਆ ਗਿਆ। BJP ਦੀ ਰਣਨੀਤੀ ਕੀ ਹੈ punjab ਦੇ ਵਿੱਚ? ਕਿਉਂਕਿ ਡਬਲ ਇੰਜਨ ਸਰਕਾਰ, BJP ਦਾਅਵਾ ਕਰਦੀ ਹੈ ਕਿ ਭਈ ਡਬਲ ਇੰਜਨ ਸਰਕਾਰ ਬਣਾਉਣੀ ਬਣਾਉਣੀ ਹੈ।
ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਕਿ ਵੀ ਜਿਸ ਤਰ੍ਹਾਂ ਡਬਲ ਇੰਜਨ ਦੀ ਸਰਕਾਰ ਹਰਿਆਣਾ 'ਚ ਆਈ, ਉੱਤਰ ਪ੍ਰਦੇਸ਼ 'ਚ ਆਈ, ਫਿਰ ਬਾਰ-ਬਾਰ ਆਈਆਂ, ਠੀਕ ਹੈ ਨਾ, ਇੱਥੇ ਵੀ punjab ਦੇ ਲੋਕਾਂ ਨੂੰ ਕਿ ਵੀ ਡਬਲ ਇੰਜਨ ਦੀ ਸਰਕਾਰ ਆਵੇ ਇੱਥੇ ਔਰ ਇੱਥੇ punjab 'ਚ ਮੁੱਖ ਮੰਤਰੀ ਬਣੇ ਔਰ ਵਿਕਾਸ ਜਿਹੜਾ ਹੈਗਾ, ਅਮਨ ਸ਼ਾਂਤੀ ਭਾਈਚਾਰਾ ਨੂੰ ਗਤੀਸ਼ੀਲਤਾ ਮਿਲੇ, ਮਜ਼ਬੂਤੀ ਮਿਲੇ।
ਉਹਨੂੰ ਲੈ ਕੇ ਕੋਈ ਰਣਨੀਤੀ ਹੈ? ਕਿਉਂਕਿ ਜਿਹੜੇ ਪਿਛਲੇ ਅੰਕੜੇ ਨੇ ਲੋਕ ਸਭਾ ਦੇ ਚੁਣਾਵ ਨੂੰ ਲੈ ਕੇ ਜਾਂ ਵਿਧਾਨ ਸਭਾ ਨੂੰ ਲੈ ਕੇ।
ਰਣਨੀਤੀ ਤੁਹਾਡੇ ਸਾਹਮਣੇ ਆ ਜੂਗੀ। ਰਣਨੀਤੀ ਤੁਹਾਨੂੰ ਪਤਾ ਹੀ, ਉੱਥੇ ਹੁਣ ਗੈਂਗਸਟਰ ਭੱਜੇ ਫਿਰਦੇ ਨੇ ਯੂਪੀ 'ਚ, ਇਹ ਰਣਨੀਤੀ ਹੈਗੀ ਹੈ। ਫੜ ਕੇ ਢਾਹ ਤੇ ਮਕਾਨ ਉਹਨਾਂ ਦੇ ਜਿਹੜੇ ਕੋਈ ਇੱਦਾਂ ਦੇ ਮਾੜੇ ਅਨਸਰ ਸੀਗੇ, ਤੇ ਉਹਦੀ ਰਣਨੀਤੀ ਸਾਹਮਣੇ ਆ ਜਾਣੀ, ਘਬਰਾਉਣਾ ਸੀ। ਡਬਲ ਇੰਜਨ ਦੀ ਸਰਕਾਰ ਆਉਣ ਦਿਓ, ਦੇਖੋ।
ਸੋ ਬਿਲਕੁਲ, ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਸੋ ਆਉਣ ਵਾਲੀ ਵੀਹ ਸੌ ਸਤਾਈ ਦੇ ਵਿੱਚ ਜਿਹੜੀ ਚੋਣਾਂ ਹੋਣੀਆਂ ਨੇਗੀਆਂ, ਉਹਦੇ ਵਿੱਚ ਭਾਜਪਾ ਦੀ ਰਣਨੀਤੀ ਰਹਿਣ ਵਾਲੀ ਇਹੀ ਰਹਿਣ ਵਾਲੀ ਹੈ ਕਿ ਜਿਸ ਤਰੀਕੇ ਨਾਲ ਯੂਪੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਗੈਂਗਸਟਰਵਾਦ ਖਤਮ ਹੋ ਰਿਹਾ, punjab ਦੇ ਵਿੱਚ ਸਾਡਾ ਪਹਿਲਾ ਵਾਅਦਾ ਇਹੀ ਹੋਊਗਾ ਕਿ ਗੈਂਗਸਟਰਵਾਦ ਨੂੰ ਖਤਮ ਕਰਨਾ, ਨਸ਼ਾ ਖਤਮ ਕਰਨਾ। ਤੇ ਦੂਜੇ ਪਾਸੇ ਜਿਹੜੀ ਸਰਕਾਰ ਵੱਲੋਂ, ਸੱਤਾਧਰ ਪਾਰਟੀ ਵੱਲੋਂ ਜਿਹੜੀਆਂ ਸਕੀਮਾਂ ਲੈ ਕੇ ਜਾ ਰਹੀਆਂ ਨੇ, ਉਹ ਕਿਵੇਂ ਪਹਿਲਾਂ ਵਾਲੀਆਂ ਫਲੋਪ ਹੋਈਆਂ ਨੇ ਤੇ ਹੁਣ ਵੀ ਜਿਹੜੀ ਸਿਹਤ ਬੀਮਾ ਯੋਜਨਾ ਹੈ ਕਿ ਸਰਕਾਰ ਜਿਹੜੀ ਹੈਗੀ ਆਲਰੇਡੀ ਕਰਜ਼ੇ ਦੇ ਵਿੱਚ ਡੁੱਬ ਚੁੱਕੀ ਹੈ, ਤੇ ਕਿਉਂਕਿ ਜਿਹੜੀ ਹੁਣ ਵਾਲੀ ਸਕੀਮ ਹੈ ਉਹ ਕਿਵੇਂ ਲਾਗੂ ਹੋਏਗੀ, ਕਿਉਂਕਿ ਇਹਦੇ ਉੱਤੇ ਸਵਾਲ ਬੜੇ ਖੜੇ ਹੁੰਦੇ ਨੇ। ਕੈਮਰਾ ਪਰਸਨ ਨਿਲ ਨਾਲ ਪ੍ਰਿੰਸ ਗਰਗ, DainikSavera TV.